ਮੁਰਦਾਬਾਦ, ਅਦਾਲਤਾਂ ਦਾ ਧਮਕਵਾ ਮੁਰਦਾਬਾਦ, ਅਦਾਲਤਾਂ ਦਾ ਧਮਕਵਾ ਮੁਰਦਾਬਾਦ। ਉਹ ਪੁਲਿਸ ਮੁਲਾਜ਼ਮ ਭਰਾਓ, ਤੁਹਾਡਾ ਡੀਐਸਪੀ ਸੇਖੋਂ, ਜਿਹਨੂੰ ਅਦਾਲਤ ਨੇ ਹੁਕਮ ਦਿੱਤਾ ਸੀ ਬਈ ਇਹ ਕਲੋਨੀ ਆ ਜਿਹੜੀ ਇਹ ਗੈਰ ਕਾਨੂੰਨੀ ਆ, ਇਹਦੇ 'ਚ ਕੋਈ ਕੰਸਟਰਕਸ਼ਨ ਨਹੀਂ ਚੱਲਣ ਦੇਣੀ। ਪੁਲਿਸ ਮੁਲਾਜ਼ਮ ਭਰਾ ਸੁਣ ਲੈਣ ਸਾਰੇ। ਉਹ ਵਿਚਾਰਾ ਪਹਿਰਾ ਦਿੰਦਾ ਸੀ ਉੱਥੇ, ਆਂਹਦਾ ਮੈਂ ਇੱਥੇ ਪਹਿਰਾ ਦਿੰਨਾ, ਆ ਜਿਹੜਾ ਤੁਹਾਡਾ ਭਾਰਤ ਭੂਸ਼ਣ ਆਸ਼ੂ ਲੁਧਿਆਣੇ ਵਾਲਾ, ਆਂਹਦਾ ਕਿਹੜੀ ਅਦਾਲਤ ਤੋਂ ਡੀਐਸਪੀ ਆ? ਕਿਹੜੀ ਅਦਾਲਤ ਨੇ ਤੈਨੂੰ ਕਹਿਤਾ? ਕਿਹੜੀ ਅਦਾਲਤ ਨੇ ਕਹਿਤਾ ਅਦਾਲਤ ਨਾਲੋਂ ਮੈਂ ਵੱਡਾ? ਆ ਬੈਠੇ ਆ ਵੱਡੇ ਅਦਾਲਤ ਨਾਲੋਂ ਜਿਹੜੇ ਤੁਹਾਨੂੰ ਭੇਜਦੇ ਆ। ਇਹ ਅਦਾਲਤਾਂ ਨਾਲੋਂ ਵੱਡੇ ਆ, ਸੁਣ ਲਓ ਕਿਵੇਂ ਕਿਵੇਂ ਆ। ਇਹਨਾਂ ਨੇ ਬਾਬਰੀ ਮਸਜਿਦ ਢਾਈ, ਉਦੋਂ ਬਾਅਦ ਉੱਥੇ ਰਾਮ ਮੰਦਿਰ ਬਣਾਇਆ। ਰਾਮ ਮੰਦਿਰ ਬਣਾਉਣ ਵਾਲੇ ਜਿਹੜੇ ਜੱਜਾਂ ਨੇ ਜੱਜਮੈਂਟ ਦਿੱਤੀ, ਉਹਦੇ ਤੇ ਇੱਕ ਦੇ ਵੀ ਦਸਤਖਤ ਨਹੀਂ ਹੈ, ਇੱਕ ਜੱਜ ਦੇ ਵੀ ਦਸਤਖਤ ਨਹੀਂ ਹੈ ਉਸ ਜੱਜਮੈਂਟ ਤੇ। ਕਿਹੜੀਆਂ ਅਦਾਲਤਾਂ? ਉਹ ਜਿਹੜਾ ਸੁਣਾ ਕੇ ਗਿਆ, ਉਹਨੂੰ ਰਾਜ ਸਭਾ 'ਚ ਲੈ ਗਏ, ਰੰਜਨ ਗੋਗੋਈ ਨੂੰ, ਉਹਨੂੰ ਰਾਜ ਸਭਾ 'ਚ ਲੈ ਗਏ। ਪੱਚੀ ਪਟੀਸ਼ਨਾਂ ਪਾ ਚੁੱਕੇ ਆ ਹੁਣ ਤੱਕ। ਉਹ ਤੁਹਾਡੀ ਈਵੀਐਮ ਦੋਸਤ ਨਹੀਂ, ਅਦਾਲਤ 'ਚ ਹੀ ਗਏ ਸੀ ਨਾ। ਤੁਹਾਡੀ ਈਵੀਐਮ ਹੇਰਾ ਫੇਰੀ ਕਰਦੀ ਆ। ਅਦਾਲਤ 'ਚ ਗਏ ਸੀ ਵਕੀਲ, ਅਦਾਲਤ 'ਚ ਗਏ ਸੀ ਰਿਟਾਇਰ ਹੋਏ ਵੇ ਜੱਜ, ਉਹਨਾਂ ਨੇ ਚੱਕ ਕੇ ਮਾਰਿਆ ਸਾਰਾ ਕੁਝ। ਨਹੀਂ, ਅਮਿਤ ਸ਼ਾਹ ਤੇ ਮੋਦੀ ਜਿਹੜਾ ਕੋਈ ਕਰਦੇ ਆ ਠੀਕ ਆ, ਇਹ ਦੋਨਾਂ ਦਾ ਹੀ ਠੀਕ ਆ। ਹੁਣ ਮੈਂ ਤੁਹਾਨੂੰ ਇੱਕ ਹੋਰ ਹਾਸੇ ਵਾਲੀ ਗੱਲ ਸੁਣਾ ਦਿਆਂ। ਚਾਰ ਮਾਵਾਂ ਇਕੱਠੀਆਂ ਹੋ ਗਈਆਂ, ਚਾਰ। ਉਹ ਚਾਰੇ ਮਾਵਾਂ ਗੱਲਾਂ ਕਰਨ ਲੱਗ ਗਈਆਂ, ਤੁਹਾਡੇ ਜਵਾਕ ਕੀ ਕਰਦੇ ਆ? ਇੱਕ ਹਰਿਆਣੇ ਵਾਲੀ ਕਹਿੰਦੀ ਮੇਰੇ ਜਵਾਕ ਹਾਕੀ ਖੇਡਦੇ ਆ। ਉਹ ਦੂਜੀਆਂ ਕਹਿੰਦੀਆਂ ਹਾਕੀ ਕੀ ਹੁੰਦੀ ਆ? ਕਿ ਹਾਕੀ ਉਹਨੇ ਖੂੰਡੀ ਸੀ ਬੀਬੀ ਕੋਲ, ਉਹਨੇ ਦਿਖਾਤੀ ਆ ਵੀ ਇਹੋ ਜਿਹੀ ਇੱਕ ਖੂੰਡੀ ਹੁੰਦੀ ਆ, ਇੱਕ ਖੁੱਡੋ ਹੁੰਦੀ ਆ, ਉਹਦੇ ਚ ਟੱਲੇ ਮਾਰ ਮਾਰ ਕੇ ਗੋਲ ਕਰਦੇ ਆ, ਮੇਰੇ ਮੁੰਡੇ ਉਹ ਖੇਡਦੇ ਆ, ਜਿੱਤ ਕੇ ਆਉਂਦੇ ਆ। ਜਿਹਨੂੰ ਛੇ ਸੌ ਸੱਠ ਕਰੋੜ ਦਾ ਬਜਟ ਦਿੱਤਾ ਹੈ ਗੁਜਰਾਤ ਨੂੰ, ਉੱਥੋਂ ਇੱਕ ਤਮਗਾ ਨਹੀਂ ਆਇਆ, ਤੇ ਜਿਹੜੇ ਹਰਿਆਣੇ ਨੂੰ ਪੰਦਰਾਂ ਕਰੋੜ ਦਾ ਦਿੱਤਾ ਉਹ ਦਸ ਲਿਆਏ। ਇਹ ਦਸ ਤਮਗੇ ਲੈ ਕੇ ਆਏ। ਦੂਜੀ ਮਾਂ ਨੂੰ ਪੁੱਛਿਆ ਤੇਰੇ ਜਵਾਕ ਕੀ ਕਰਦੇ ਆ? ਆਂਹਦੀ ਮੇਰੇ ਜਵਾਕ ਫੁੱਟਬਾਲ ਖੇਡਦੇ ਆ। ਪੱਛਮੀ ਬੰਗਾਲ ਵਾਲੇ ਨੂੰ ਪੁੱਛਿਆ, ਅਖੇ ਇਹ ਕੀ ਹੁੰਦਾ? ਅਖੇ ਐਡੀ ਸਾਰੀ ਇੱਕ ਬਾਲ ਹੁੰਦੀ ਆ, ਉਹਨੂੰ ਟੱਲੇ ਮਾਰਦੇ ਆ, ਜਿਹੜੇ ਪਾਸੇ ਗੋਲ ਵੱਧ ਹੁੰਦੇ ਆ ਉਹ ਜਿੱਤ ਜਾਂਦੇ ਆ, ਇੱਕ ਦੂਜੇ ਤੋਂ ਖੋਹਦੇ ਆ ਬਾਲਾਂ।
ਉਹਨਾਂ ਨੂੰ ਵੀ ਘੱਟ ਦਿੱਤਾ ਬਜਟ, ਹਰ ਵਾਰੀ ਫੁੱਟਬਾਲ 'ਚ ਝੱਲੀ ਆ। ਦੂਜਾ, ਤੀਜੀ ਮਾਂ ਨੂੰ ਪੁੱਛਿਆ, ਤੇਰੇ ਜਵਾਕ ਕੀ ਕਰਦੇ ਆ? ਆਂਹਦੀ ਮੇਰੇ ਕ੍ਰਿਕਟ ਖੇਡਦੇ ਆ, ਉਹ ਗੁਜਰਾਤ ਦੀ ਸੀ। ਅਖੇ ਇਹ ਕੀ ਹੁੰਦੀ ਆ? ਅਖੇ ਦੋ ਜਣੇ ਖੇਡਦੇ ਹੁੰਦੇ ਆ, ਇੱਕ ਜਣਾ ਬਾਲ ਸਿੱਟਦਾ ਹੁੰਦਾ, ਇੱਕ ਥਾਪੀ ਨਾਲ ਮੋੜਦਾ, ਬਾਕੀ ਸਾਰੇ ਖੜੇ ਵੇਖਦੇ ਹੁੰਦੇ ਆ, ਖੇਡ। ਉਹਦੇ ਤਾਂਹੀਓ ਤੁਸੀਂ ਸਿਆਸਤ 'ਚ ਦੋ ਜਣੇ ਖੇਡਦੇ ਆ, ਬਾਕੀ ਸਾਰੇ ਖੜੇ ਦੇਖਦੇ ਆ। ਮਗਰੋਂ ਆ ਗਈ ਪੰਜਾਬ ਵਾਲੀ ਮਾਂ ਦੀ ਵਾਰੀ, ਅਖੇ ਤੇਰੇ ਜਵਾਕ ਕੀ ਖੇਡਦੇ ਆ? ਉਹ ਆਂਹਦੀ ਮੇਰੇ ਖੇਡਦੇ ਕਬੱਡੀ। ਅਖੇ ਇਹ ਕੀ ਹੁੰਦੀ ਆ? ਉਹ ਆਂਹਦੀ ਜੇ ਤਾਂ ਪੁਆਇੰਟ ਪਤਾ ਲੱਗ ਜੇ ਵੀ ਢਾਹ ਕੇ ਲੈਣਾ ਤਾਂ ਢਾਹ ਕੇ ਲੈਂਦੇ ਆ, ਜੇ ਪਤਾ ਲੱਗ ਜੇ ਭੱਜ ਕੇ ਲੈਣਾ ਤਾਂ ਭੱਜ ਜਾਂਦੇ ਆ। ਇਹ ਆ ਸਾਡੀਆਂ ਮਾਵਾਂ। ਮਸਲਾ ਇਸ ਗੱਲ ਦਾ ਕਈ ਵਾਰੀ, ਕਿਉਂਕਿ ਮੇਰਾ ਪੁਰਾਣਾ ਤਜਰਬਾ ਹੈ, ਇਹ ਸਾਥੀਆਂ ਨਾਲ ਵਾਹ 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 ਰਿਹਾ ਹੈ। ਗੈਸ ਤੋਂ ਦੂਜੇ ਗੋਲੇ ਆਪਣੀ ਗੱਡੀ ਤੇ ਵੀ ਵੱਜਿਆ ਗੈਸ ਵਾਲਾ ਗੋਲਾ। ਪਹਿਲੇ ਦਿਨ ਜਦੋਂ ਮੈਂ ਗੈਸ ਪੀਤੀ, ਉਹ ਗੱਡੀ ਤੇ ਗੋਲਾ ਵੱਜਾ। ਜਦੋਂ ਇਹਨਾਂ ਨੇ ਕੁੱਟਣਾ ਹੋਵੇ ਨਾ, ਕਿਸੇ ਮਾਸਟਰ ਨੂੰ ਗੁੱਸਾ ਆ ਜੇ ਨਾ ਜਵਾਕ ਤੇ ਗੁੱਸਾ ਆ ਜੇ, ਉਹਨੂੰ ਪਤਾ ਵੀ ਇਹ ਸ਼ਰਾਰਤ ਕਰਦਾ, ਪਰ ਉਹਨੇ ਉੱਤੇ ਕੋਈ ਸ਼ਰਾਰਤ ਨਹੀਂ ਕੀਤੀ ਤੇ ਕੁੱਟਣ ਨੂੰ ਜੀ ਕਰਦਾ ਹੋਵੇ, ਘਰੋਂ ਘਰ ਵਾਲੀ ਨੇ ਲੜ ਕੇ ਘੇਰਿਆ ਹੋਵੇ, ਭੇਜਿਆ ਹੋਵੇ, ਫਿਰ ਉਹ ਬਹਾਨਾ ਭਾਲਦਾ ਹੁੰਦਾ। ਫਿਰ ਜੇ ਜਵਾਕ ਹੱਸ ਵੀ ਪਵੇ ਨਾ ਉੱਚੀ, ਉਹਦੇ ਦੋ ਮਾਰ ਦਿੰਦਾ ਜਾ ਕੇ। ਆਪਾਂ ਨੂੰ ਅੱਜ ਇਹਨਾਂ ਨੇ ਬਹਾਨਾ ਭਾਲਣਾ ਕੁੱਟਣ ਦਾ। ਕਿਵੇਂ? ਇਹਨਾਂ ਨੇ ਰੋੜਿਆਂ ਵਾਲੇ ਪੰਜ ਚਾਰ ਆਪਣੇ ਵਿੱਚ ਛੱਡਣੇ ਆ, ਉਹਨਾਂ ਨੇ ਇਹਨਾਂ ਦੇ ਰੋੜੇ ਮਾਰਨੇ ਆ। ਆਪਾਂ ਉਹ ਪਹਿਲਾਂ ਰੋੜਿਆਂ ਵਾਲਾ ਫੜ ਕੇ ਸਿੱਟਣਾ, ਇਹਨਾਂ ਨੂੰ ਨਹੀਂ ਕਹਿਣਾ ਕੁਛ। ਜਿਹਨੇ ਰੋੜਾ ਮਾਰਿਆ, ਜਿਹਨੇ ਡੰਡਾ ਚਲਾਇਆ ਪੁਲਿਸ ਤੇ, ਪਹਿਲਾਂ ਉਹ ਫੜ ਕੇ ਕੁੱਟਣਾ। ਲੱਗਾ ਨਾ ਪਤਾ? ਆਏ ਆਏ ਲੜਨਾ ਆਪਾਂ। ਆਪਣੇ ਵਿੱਚ ਇਹੋ ਜਿਹੇ ਇਹਨਾਂ ਨੇ ਛੱਡਣੇ ਆ, ਸਾਨੂੰ ਪਤਾ ਇਸ ਗੱਲ ਦਾ। ਜਦੋਂ ਉਹਨਾਂ ਨੇ ਛਿੜਕਾਅ ਕਰਨਾ ਹੋਵੇ ਨਾ, ਫਿਰ ਮੱਛਰ ਉਡਾ ਲੈਂਦੇ ਥੋੜਾ ਜਿਹਾ ਇਹ, ਉਹ ਮੱਛਰ ਤੇ ਫਿਰ ਛਿੜਕਾਅ ਕਰਨਾ ਜਾਣਦੇ ਆ। ਉਹ ਹੁਣ ਅਸੀਂ ਭਰਾਵੋ ਤੁਹਾਡੀਆਂ, ਕਿਉਂਕਿ ਸਾਡੇ ਹੀ ਜਵਾਕ ਹੈ, ਤੁਸੀਂ ਸਾਨੂੰ ਆ ਕੇ ਦੱਸ ਦਿੰਦੇ ਆ ਵੀ ਐਂ ਵੀ ਕਰਦੇ ਆ ਅਸੀਂ, ਸਾਨੂੰ ਪਤਾ ਹੈ, ਕੋਈ ਫਿਕਰ ਨਾ ਕਰੋ, ਅਸੀਂ ਕੁੱਟ ਖਾਣ ਨੂੰ ਤਿਆਰ ਬੈਠੇ ਆ, ਆ ਜਾਓ। ਮਸਲਾ ਤਾਂ ਇਹ ਹੈ ਬਈ ਕਈ ਵਾਰੀ ਨਾ, ਇੱਕ ਤੁਹਾਨੂੰ ਹੋਰ ਦੱਸਾਂ, ਕੋਈ ਘਰ ਵਾਲਾ ਰੋਜ਼ ਆਪਦੇ ਘਰ ਵਾਲੀ ਨੂੰ ਕੁੱਟਦਾ ਸੀ। ਉਹ ਕੋਈ ਬੀਬੀ ਕਿਸੇ ਸਿਆਣੇ ਕੋਲੇ ਚਲੀ ਗਈ, ਆਂਹਦੀ ਵੀ ਮੈਨੂੰ ਤਾਂ ਰੋਜ਼ ਕੁੱਟਦਾ, ਕਰਿਆ ਕੀ ਜਾਵੇ? ਉਹ ਆਂਹਦਾ ਵੀ ਉਹਨੂੰ ਬਸ ਉਹਨੂੰ ਉਹਦੀ ਗੱਲ ਹੀ ਨਾ ਮੋੜੀਂ, ਉਹਨੂੰ ਕਹ ਵੀ ਜਿਵੇਂ ਹੁੰਦਾ ਉਵੇਂ ਹੀ ਕਰ, ਜਿਵੇਂ ਹੁੰਦਾ ਉਵੇਂ ਹੀ ਕਰ।
ਉਹ ਬਲਦ ਪੁੱਠੇ ਜੋੜਨ ਲੱਗ ਗਿਆ। ਜਦੋਂ ਬਲਦ ਪੁੱਠੇ ਜੋੜਨ ਲੱਗ ਗਿਆ ਨਾ, ਉਹਨੂੰ ਨਹੀਂ ਬੋਲੀ ਵੀ ਤੂੰ ਪੁੱਠੇ ਕਿਉਂ ਜੋੜੀ ਜਾਂਦਾ। ਆਂਹਦੀ, ਭਾਈ ਮੇਰੇ ਦਾ ਵੀ ਐਵੇਂ ਹੀ ਕਰਦਾ, ਵਗੋ ਜਿਵੇਂ ਵਗਾਉਂਦਾ। ਇਹ ਪੁੱਠੇ ਬਲਦ ਜੋੜਨਗੇ, ਆਪਾਂ ਇਹਨਾਂ ਨੂੰ ਕਹਿਣਾ ਕੋਈ ਨਾ, ਵਗੋ ਭਾਈ ਜਿਵੇਂ ਵਗਾਉਨੇ ਆ। ਆਹ ਮਸਲਾ ਹਰ ਥਾਂ ਤੇ ਨਾ, ਜਿਵੇਂ ਕਹਿ ਦਈਏ ਵੀ ਸਰਕਾਰਾਂ ਦਾ ਅਸੀਂ ਹੀਜ ਪਿਆਜ ਦੇਖ ਚੁੱਕੇ ਹਾਂ। ਆਹ ਬਾਨਵੇਂ ਚੁਣ ਕੇ ਭੇਜੇ ਸੀ। ਇਹ ਜਿਹੜੀਆਂ ਬਾਨਵੇਂ ਆਪਾਂ ਚੁਣ ਕੇ ਭੇਜੇ ਸੀ ਨਾ, ਇਹਨਾਂ 'ਚ ਚਿਹਰੇ ਉਹ ਸੀ ਜਿਹੜੇ ਸਾਡੇ ਵਿੱਚੋਂ ਗਏ ਸੀ, ਪਰ ਵਿੱਚੋਂ ਜਾ ਕੇ ਵੀ ਇਹਨਾਂ ਨੂੰ ਹਰਾਮੀ ਪੁਣਾ ਕਿਹੋ ਜਿਹਾ ਸਿਖਾਇਆ ਆ। ਛੱਡ ਗਈ ਬੀਬੀ ਜਿਹੜੀ ਸਾਡੇ ਸਿਰ ਤੇ ਬੈਠੀ ਆ, ਕੋਠੀਆਂ ਦੱਬਣ ਲੱਗ ਗਈ। ਲੱਗੀ ਆ ਨਾ, ਦੱਬੀਆਂ ਨਾ ਕੋਠੀਆਂ। ਫੇਰ ਉਹ ਦਰਿਆ ਦੀ ਨੂੰ ਮੂੰਹ ਕੀਤਾ ਇਹਨੇ ਵੀ ਉੱਥੋਂ ਬਹੁਤ ਕੁਝ ਨਿਕਲਦਾ। ਉੱਥੇ ਵੀ ਜਾ ਕੇ ਰੌਲਾ ਕੀ ਹੈ ਵੀ ਇਹਨਾਂ ਨੂੰ ਪਤਾ ਵੀ ਅਸੀਂ ਸਰਮਾਇਆ ਕਿਵੇਂ ਇਕੱਠਾ ਕਰਨਾ, ਕਿਉਂ ਕਰਦੇ ਆ। ਹੁਣ ਸੁਣ ਲਓ, ਜਿੰਨਾ ਚਿਰ ਪਿੰਡ ਦਾ ਦਿਹਾੜੀਦਾਰ ਮਜ਼ਦੂਰ ਪਿੰਡ ਦੀ ਸਰਪੰਚੀ ਦੀ ਚੋਣ ਪਿੰਡ ਦੇ ਸਰਪੰਚ ਦੇ ਬਰਾਬਰ ਨਹੀਂ ਲੜ ਸਕਦਾ, ਓਨਾ ਚਿਰ ਇਹ ਲੋਕਤੰਤਰ ਟਮਟਮਾ। ਐਸ ਵੇਲੇ ਚੋਣਾਂ ਲੜੀਆਂ ਜਾਂਦੀਆਂ ਸਰਮਾਏ ਨਾਲ, ਤੁਸੀਂ ਤਾਂ ਦਸ ਰੁਪਈਏ ਨਹੀਂ ਦੇਣ ਜੋਗੇ, ਤੇ ਫਿਰ ਲੜਨਗੇ ਕਾਹਦੇ ਨਾਲ? ਇਹ ਛੇ ਸੌ ਕਰੋੜ ਰੁਪਈਆ ਲਾਇਆ ਸੀ ਲੜਨ ਵਾਸਤੇ। ਉਹ ਐਲਨ ਮਸਕ ਨੇ ਆਪਦੀ ਜਾਇਦਾਦ ਦਾ ਇੱਕ ਪਰਸੈਂਟ ਉਹ ਜਿਹੜਾ ਬੁੜਾ ਭਾਇਆ ਇਹਨਾਂ ਨੇ ਉਹਨੂੰ ਜਿੱਤਣ ਤੇ ਲਾਤਾ, ਜਿੱਤਣ ਤੇ ਉਹਨੂੰ ਜਿਤਾਉਣ ਤੇ ਲਾਤਾ, ਸਿਰਫ ਸਿਰਫ ਇੱਕ ਪਰਸੈਂਟ ਨਾਲ, ਕਿਉਂਕਿ ਇੱਥੇ ਲੀਗਲ ਆ ਵੀ ਜਿੰਨੇ ਮਰਜ਼ੀ ਪੈਸੇ ਜਿੱਤ ਲਓ, ਕੋਈ ਗੱਲ ਨਹੀਂ ਗੀ। ਉਹ ਟਰੰਪ ਨੇ ਫਿਰ ਆਪਦਾ ਸਿਰ ਰੜਕਿਆ, ਉਹਨੂੰ ਸਿਰ ਰੜਕੇ ਮਿਲਿਆ ਵੀ ਮੇਰੇ ਨਾਲ ਤਾਂ ਲੋਕ ਤਾਂ ਜੁੜਨਗੇ, ਮੈਂ ਇੱਥੋਂ ਨਾ ਇੱਥੋਂ ਵਾਲੇ ਗੋਰਿਆਂ ਨੂੰ ਖੁਸ਼ ਕਰਾਂ ਤੇ ਇੱਥੋਂ ਵਿਦੇਸ਼ੀਆਂ ਨੂੰ ਕੱਢਾਂ, ਜਿਵੇਂ ਆਪਣੇ ਵਾਲੇ ਕਹਿੰਦੇ ਆ ਵੀ ਭਈਏ ਆਏ ਆ ਤੇ ਫਲਾਨਾ ਤੇ ਧਮਕਾ। ਉਹਨੇ ਫਿਰ ਆ ਜਹਾਜ਼ 'ਚ ਇੱਕ ਸੌ ਚਾਰ ਬੰਦੇ ਭੇਜੇ ਆ ਚੜਾ ਕੇ ਭੇਜੇ ਆ ਨਾ, ਉਹਦੇ 'ਚ ਐਡੇ ਬਦਮਾਸ਼, ਅੱਠ ਸਾਲ ਦਾ ਜਵਾਕ, ਚਾਰ ਸਾਲ ਦਾ ਜਵਾਕ ਤੇ ਬਾਰਾਂ ਬੀਬੀਆਂ, ਸਾਰੀਆਂ ਦੇ ਹੱਥ ਕੜੀ ਲਾ ਕੇ ਤੇ ਕੜੀਆਂ ਲਾ ਕੇ ਭੇਜੇ। ਜਵਾਕ ਅੱਠ ਅੱਠ ਸਾਲ ਦੇ, ਪੈਰਾਂ 'ਚ ਬੇੜੀਆਂ ਪਾ ਕੇ ਭੇਜਿਆ। ਉਹ ਬਦਮਾਸ਼ਾ, ਇਹਨੂੰ ਪੁੱਛ ਲੈ ਜਿਹੜਾ ਤੇਰੇ ਜਾ ਕੇ ਲੰਮਾ ਪੈਂਦਾ ਮੂਹਰੇ, ਇਹ ਰੁਜ਼ਗਾਰ ਦੇਵੇ ਇੱਥੇ ਕਿਉਂ ਜਾਣ ਉੱਥੇ ਜਵਾਕ? ਆ ਜਿਹੜਾ ਰੋਜ਼ ਕਹਿੰਦਾ ਮੈਂ ਤਾਂ ਸਾਰੇ ਸੰਸਾਰ ਦਾ ਮੁਖੀ ਬਣ ਗਿਆ, ਮੇਰੇ ਨਾਲ ਦਾ ਤਾਂ ਇੱਥੇ ਕੋਈ ਹੈ ਹੀ ਨਹੀਂ, ਜਿਹੜਾ ਉਹਦਾ ਮੈਂ ਸੰਸਾਰ ਜਿੱਤਣ ਤੁਰਿਆ, ਉਹਦੀਆਂ ਚੀਕਾਂ ਕਿਉਂ ਪਈਆਂ ਪਈਆਂ? ਹੁਣ ਕਹਿੰਦਾ ਕਿਉਂ ਨਹੀਂ ਸਾਰਿਆਂ ਨੂੰ ਪੂਰਾ ਪਹਿਲਾਂ ਲੰਮਾ ਇਹ ਪਿਆ, ਸਭ ਤੋਂ ਪਹਿਲਾਂ ਲੰਮਾ ਉਹਨਾਂ ਦੇ ਮੂਹਰੇ ਇਹ ਪਿਆ।
ਮੈਕਸੀਕੋ ਵਾਲਿਆਂ ਨੇ ਅੱਖਾਂ ਦਿਖਾਈਆਂ, ਮੈਂ ਇਹਦਾ ਵੀਹ ਪਰਸੈਂਟ ਪੱਚੀ ਪਰਸੈਂਟ ਲਾਉਂਗਾ, ਉਹਦੇ ਆ ਜਾ ਪੁੱਤ ਅਸੀਂ ਵੀ ਲਾਉਨੇ ਆ। ਦੂਜੇ ਪਾਸੇ ਕੈਨੇਡਾ ਨੂੰ ਅੱਖਾਂ ਵਿਖਾਈਆਂ ਇਹ ਬੁੜੇ ਨੇ, ਟਰੰਪ ਨੇ, ਮੈਂ ਪੱਚੀ ਪਰਸੈਂਟ ਲਾਊਗਾ, ਉਹਦੇ ਪੁੱਤ ਆ ਜਾ ਅਸੀਂ ਵੀ ਲਾਉਨੇ ਆ। ਲੰਮਾ ਪੈ ਗਿਆ, ਮਹੀਨੇ ਬਾਅਦ ਆਵਾ ਕਰੂੰਗਾ ਹੁਣ ਮੈਂ ਗੱਲ, ਹੱਥ ਮੁੱਕਰ ਗਿਆ। ਸਾਡੇ ਵਾਲਿਆਂ ਨੂੰ ਆਖਿਆ ਤੁਹਾਡੇ ਅਠਾਰਾਂ ਹਜ਼ਾਰ ਬੈਠੇ ਆ ਨਜਾਇਜ਼ ਬੰਦੇ, ਆਂਹਦੇ ਹਾਂਜੀ ਬੈਠੇ ਆ ਭੇਜ ਦਿਓ। ਉਹ ਮਲੰਗੋ, ਤੁਸੀਂ ਉਹ ਤਾਂ ਕਹਿ ਦਿਓ ਵੀ ਤੁਹਾਡੀਆਂ ਅਦਾਲਤਾਂ ਤੁਹਾਡੀਆਂ ਲੋਕਤੰਤਰ ਦੀਆਂ ਕਹਿੰਦੀਆਂ ਤੇ ਬੰਦੇ ਨੂੰ ਪਹਿਲਾਂ ਫੜੋ, ਫੜ ਕੇ ਉਹਦੇ ਤੇ ਮੁਕੱਦਮਾ ਦਰਜ ਕਰੋ, ਮੁਕੱਦਮਾ ਦਰਜ ਕਰਕੇ ਉਹਨੂੰ ਪੇਸ਼ ਕਰੋ, ਪੇਸ਼ ਕਰਕੇ ਉਹਦੀ ਲੜਾਈ ਲੜੋ। ਜੇ ਅਦਾਲਤ ਭੇਜਦੀ ਆ ਭੇਜ ਦਿਓ। ਕਿਹੜੀ ਅਦਾਲਤ 'ਚ ਲੈ ਕੇ ਗਏ ਆ ਉਹ ਦੱਸੋ? ਲਗਾਏ ਆ ਕਿਸੇ ਅਦਾਲਤ 'ਚ? ਬਾਹਾਂ ਫੜ ਫੜ ਕੇ ਜਹਾਜ਼ ਚੜ੍ਹਾਤੇ। ਆਹ ਅਦਾਲਤ ਆ ਇਹਨਾਂ ਦੀ। ਕਿਹੜੀਆਂ ਅਦਾਲਤਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਅਦਾਲਤਾਂ ਦਾ ਤਾਂ ਸਾਰਿਆਂ ਦਾ ਜਲੂਸ ਨਿਕਲਿਆ ਪਿਆ। ਵੱਡੇ ਤੋਂ ਵੱਡੇ ਜਿਹੜੇ ਅਪਰਾਧੀ ਆ ਉਹ ਸਾਰਿਆਂ ਨਾਲੋਂ, ਜਿਵੇਂ ਕਹਿੰਦੇ ਹੁੰਦੇ ਆ, ਮੱਛੀਆਂ ਇਹੋ ਜਿਹੀਆਂ, ਜਾਲ ਇਹੋ ਜਿਹਾ ਵੀ ਇਹਦੇ ਚੋਂ ਵੱਡੇ ਮਗਰਮੱਛ ਨਿਕਲ ਜਾਂਦੇ ਆ, ਸਾਡੇ ਵਰਗਾ ਪੂੰਗ ਫਸਦਾ, ਸਾਡੇ ਵਰਗਾ ਪੂੰਗ। ਉਹ ਜਿਨ੍ਹਾਂ ਨੂੰ।